ਸਤਿ ਸ਼੍ਰੀ ਅਕਾਲ, can Tv Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕੁਲਵੰਤ ਸਿੰਘ ਸੰਦੌੜਵੀ। ਇਸ ਮੌਕੇ ਦੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇੱਕ ਨੌਂ ਸਾਲ ਦਾ ਬੱਚਾ ਜਿਹੜਾ ਤੀਜੀ ਜਮਾਤ ਵਿੱਚ ਪੜ੍ਹਦਾ ਹੈ, ਉਸ ਨੂੰ ਬਿਜਲੀ ਲੱਗਣ ਕਾਰਨ ਸਰੀਰ ਉਹਦਾ ਪੂਰੀ ਤਰ੍ਹਾਂ ਜਲ ਗਿਆ। ਦੱਸ ਦਈਏ ਕਿ ਛਿਆਹਠ ਕੇ ਵੀ ਲਾਈਨ ਦੇ ਉੱਪਰ ਉਸਨੇ ਇੱਕ ਰੱਸੀਨੁਮਾ ਚੀਜ਼ ਸਿੱਟੀ, ਜਿਸ ਨਾਲ ਉਸ ਵਿੱਚ ਬਿਜਲੀ ਆ ਗਈ ਤਾਂ ਉਸਦੇ ਕਰੰਟ ਲੱਗ ਗਿਆ। ਦੱਸ ਦੱਸ ਦਈਏ ਕਿ ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ। ਗੁਰੂ ਨਾਨਕਪੁਰਾ ਝੁੱਗੀ ਦੇ ਵਿੱਚ ਇੱਕ ਮਕਾਨ ਬਣ ਰਿਹਾ ਸੀ, ਉੱਥੇ ਬੱਚਾ ਪਾਰਕ ਦੇ ਵਿੱਚ ਖੇਡ ਰਿਹਾ ਸੀ ਤਾਂ ਜਦੋਂ ਰੱਸੀਨੁਮਾ ਚੀਜ਼ ਪਲਾਸਟਿਕ ਦੀ ਚੀਜ਼ ਨਾਲ ਬੰਨ੍ਹ ਕੇ ਤਾਰ ਉੱਪਰ ਸੁੱਟਦਾ ਹੈ ਤਾਂ ਉਸ ਵਿੱਚ ਬਿਜਲੀ ਆ ਜਾਂਦੀ ਹੈ। ਬਿਜਲੀ ਆਉਣ ਕਾਰਨ ਬੱਚੇ ਦਾ ਸਰੀਰ ਜਿਹੜਾ ਪੂਰੀ ਤਰ੍ਹਾਂ ਝੁਲਸ ਜਾਂਦਾ ਹੈ। ਦੱਸ ਦਈਏ ਕਿ ਬਿਜਲੀ ਇੰਨੀ ਤੇਜ਼ ਰਫ਼ਤਾਰ ਨਾਲ ਦੌੜੀ ਕਿ ਬੱਚੇ ਦਾ ਪੂਰਾ ਸਰੀਰ ਜਿਹੜਾ ਜਲ ਗਿਆ। ਦੱਸ ਦਈਏ ਕਿ ਉਸ ਤੋਂ ਬਾਅਦ ਬੱਚੇ ਨੂੰ ਸਿਵਲ ਹਸਪਤਾਲ ਵਿੱਚ ਭੇਜਿਆ ਗਿਆ, ਪਰ ਹਸਪਤਾਲ ਵਿੱਚ ਪਹੁੰਚਦੇ ਹਾਲਤ ਬਹੁਤ ਨਾਜ਼ੁਕ ਦੱਸੀ ਜਾ ਰਹੀ ਸੀ। ਉਸ ਤੋਂ ਬਾਅਦ ਡਾਕਟਰਾਂ ਨੇ ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ। ਇਸ ਮੌਕੇ ਤੇ ਕੀ ਕਹਿਣਾ ਹੈ ਸਾਡੇ ਸੀਨੀਅਰ ਪੱਤਰਕਾਰ ਕਲੇਰ ਸਾਹਿਬ ਦਾ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਜੁੜੇ ਨੇ ਨਰਿੰਦਰ ਸਿੰਘ ਕਲੇਰ, ਸਾਡੇ ਸੀਨੀਅਰ ਪੱਤਰਕਾਰ। ਗੁਰਨਾਨਕਪੁਰਾ ਝੁੱਗੀ ਜਲੰਧਰ ਦੇ ਵਿੱਚ ਇੱਕ ਬੱਚੇ ਦੀ ਸਰ ਕਰੰਟ ਲੱਗਣ ਨਾਲ ਜਿਹੜੀ ਹੈ ਹਾਲਤ ਨਾਜ਼ੁਕ ਬਣੀ ਹੋਈ ਹੈ। ਕੀ ਸਮਝਦੇ ਹੋ ਕਿ ਛਿਆਹਠ ਕੇ ਵੀ ਲਾਈਨ ਦੇ ਉੱਪਰ ਬੱਚੇ ਨੇ ਇੱਕ ਰੱਸੀਨੁਮਾ ਚੀਜ਼ ਸੁੱਟੀ ਸੀ, ਉਸ ਦੇ ਕਾਰਨ ਉਸ ਨੂੰ ਕਰੰਟ ਲੱਗ ਗਿਆ?
ਪਹਿਲਾਂ ਤਾਂ ਮਤਲਬ ਅਸੀਂ ਸਾਰੇ ਹੀ ਅਰਦਾਸ ਕਰਦੇ ਹਾਂ ਕਿ ਬੱਚੇ ਦੀ ਜਿਹੜੀ ਜਾਨ ਆ, ਜਿਹੜੀ ਕਹਿੰਦੇ ਆ ਕਿ ਗੰਭੀਰ ਬਣੀ ਹੋਈ ਹੈ ਹਾਲਤ, ਉਹ ਸਥਿਰ ਹੋ ਜਾਵੇ, ਠੀਕ ਹੋ ਜਾਵੇ।
ਜੀ।
ਪਰ ਦੂਸਰੇ ਪਾਸੇ ਇਸ ਪੂਰੇ ਮਾਮਲੇ ਦੇ ਵਿੱਚ ਜੇਕਰ ਸਵਾਲ ਉੱਠਦੇ ਆ ਤਾਂ ਇਹ ਵੀ ਹੈ ਕਿ ਇੱਕ ਪਾਸੇ ਛੋਟਾ ਬੱਚਾ ਹੈ ਜਿਸ ਨੂੰ ਕਿ ਇਕੱਲੇ ਨੂੰ ਖੇਡਣਾ ਛੱਡ ਛੱਡਿਆ ਹੋਇਆ ਆ।
ਹੂੰ।
ਸਾਡੇ ਹਜੇ ਦੇਸ਼ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਇੰਨੀਆਂ ਚੀਜ਼ਾਂ ਪ੍ਰੀ ਪਲੈਨਡ ਨਹੀਂ ਬਣਾਈਆਂ ਗਈਆਂ, ਜਿਵੇਂ ਅੱਜ ਕੱਲ੍ਹ ਨਵੇਂ ਜੇਕਰ ਗੱਲ ਕੀਤੀ ਜਾਵੇ, ਮਤਲਬ ਪਲਾਟ ਕੱਟੇ ਜਾਂਦੇ ਆ, ਕਲੋਨੀਆਂ ਬਣਦੀਆਂ ਜਾਂ ਚੰਡੀਗੜ੍ਹ ਦਾ ਮਾਡਲ ਆ।
ਜੀ।
ਇਸ ਕਰਕੇ ਕਈ ਪਿੰਡਾਂ ਦੇ ਵਿੱਚ, ਕਈ ਸ਼ਹਿਰਾਂ ਦੇ ਵਿੱਚ ਘਰਾਂ ਦੇ ਉੱਪਰੋਂ, ਘਰਾਂ ਦੇ ਨਜ਼ਦੀਕ ਤੋਂ ਵੱਡੀਆਂ ਵੱਡੀਆਂ ਬਿਜਲੀ ਦੀਆਂ ਤਾਰਾਂ ਜਾਂਦੀਆਂ, ਜਿਹੜੀਆਂ ਕਿ ਹੁਣ ਹੁਣ ਵਾਲੇ ਸਮੇਂ ਦੇ ਵਿੱਚ ਇੰਨਾ ਸੌਖਾ ਨਹੀਂ ਹੈ ਕਿ ਪਹਿਲਾਂ ਸਾਰੀਆਂ ਤਾਰਾਂ ਪੱਟੀਆਂ ਜਾਣ ਤੇ ਫਿਰ ਸ਼ਹਿਰ ਤੋਂ ਬਾਹਰ ਜਾਂ ਅੰਡਰ ਮਤਲਬ ਗਰਾਊਂਡ ਦੇ ਸੈਟ ਸੈਟਅਪ ਲਾਇਆ ਜਾਵੇ।
ਜੀ। ਜੀ।
ਅਜਿਹੇ ਦੇ ਵਿੱਚ ਜਿਹੜੇ ਬੱਚੇ ਵੱਡੇ ਹੋ ਜਾਂਦੇ ਆ, ਦਸਵੀਂ ਦਸਵੀਂ ਦੇ ਨਜ਼ਦੀਕ ਆ ਜਾਂਦੇ ਆ, ਉਹਨਾਂ ਨੂੰ ਥੋੜ੍ਹਾ ਜਿਹਾ ਇਲਮ ਹੁੰਦਾ ਆ। ਪਰ ਇੱਥੇ ਜਿਹੜਾ ਇਸ ਬੱਚੇ ਦੀ ਗੱਲ ਕੀਤੀ ਜਾ ਰਹੀ ਹੈ, ਇਹ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰ ਜਾਂਦਾ ਹੈ।
ਜੀ।
ਭਾਵੇਂ ਕਿ ਇਹ ਬੱਚਾ ਤੀਸਰੀ ਕਲਾਸ ਦੇ ਵਿੱਚ, ਨਾਮ ਇਹਦਾ ਆਰਵ ਦੱਸਿਆ ਜਾ ਰਿਹਾ ਆ।
ਜੀ। ਜੀ।
ਇਹ ਦੱਸਿਆ ਗਿਆ ਕਿ ਇਹ ਖੇਡਦਾ ਪਿਆ ਹੁੰਦਾ ਹੈ ਤੇ ਇੱਕ ਮਤਲਬ ਵੱਟੇ ਨੂੰ ਬੰਨ੍ਹ ਕੇ ਨਾ ਕਿਸੇ ਰੱਸੀਨੁਮਾ ਚੀਜ਼ ਦੇ ਨਾਲ ਜਦੋਂ ਸੁੱਟਦਾ ਆ ਤਾਂ ਉਹ ਤਾਰਾਂ ਦੇ ਵਿੱਚ, ਜਿਹੜੀ ਕਿ ਤਾਰਾਂ ਛਿਆਹਠ ਕੇ ਵੀ ਦੀਆਂ ਹੁੰਦੀਆਂ ਆ, ਉਸ ਦੇ ਉੱਪਰ ਪੱਥਰ ਡਿੱਗ ਪੈਂਦਾ ਹੈ ਤੇ ਜਦੋਂ ਖਿੱਚਦਾ ਆ ਤਾਂ ਇਹ ਨੋਰਮਲ ਜਿਹੀ ਗੱਲ ਆ ਕਿ ਉੱਥੋਂ ਤਾਰਾਂ ਦਾ ਕਰੰਟ ਜਿਹੜਾ ਆ ਉਹ ਮੂਵ ਹੋਣਾ, ਜਿਸ ਕਰਕੇ ਇੱਥੇ ਦੱਸਿਆ ਗਿਆ ਕਿ ਧਮਾਕਾ ਜਿਹੜਾ ਜ਼ਬਰਦਸਤ ਹੁੰਦਾ ਹੈ, ਜਿਸ ਕਰਕੇ ਬੱਚੇ ਜਿਹੜਾ ਕਰੰਟ ਹੁੰਦਾ ਆ ਉਹ ਧਮਾਕੇ ਦੇ ਵਿੱਚ ਉਸ ਤੋਂ ਬਾਅਦ ਅੱਗ ਦੇ ਰੂਪ ਦੇ ਵਿੱਚ ਬਦਲਦਾ ਤੇ ਬੱਚੇ ਦੇ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਉਸ ਨੂੰ ਤੁਰੰਤ ਨਜ਼ਦੀਕੀ ਹਸਪਤਾਲ 'ਚ ਭਾਵੇਂ ਕਿ ਭਰਤੀ ਕਰਾਇਆ ਜਾਂਦਾ ਹੈ, ਜਿੱਥੇ ਉਸਦੀ ਹਾਲਤ ਨਾਜ਼ੁਕ ਬਣੀ ਹੋਈ ਹੈ।
ਜੀ। ਜੀ।
ਸਿਵਲ ਹਸਪਤਾਲ ਦੇ ਡਾਕਟਰ ਇਹ ਕਹਿੰਦੇ ਪਏ ਆ ਕਿ ਜਦੋਂ ਉਸ ਨੂੰ ਅੰਮ੍ਰਿਤਸਰ ਰੈਫਰ ਕੀਤਾ ਗਿਆ ਤਾਂ ਉਸ ਤੋਂ ਬਾਅਦ ਹੁਣ ਡਾਕਟਰਾਂ ਦੀ ਟੀਮ ਜਿਹੜੀ ਹੈ ਉਹ ਪੂਰੀ ਨਜ਼ਰ ਬਣਾਈ ਹੋਈ ਹੈ। ਜਿਹੜਾ ਪੂਰਾ ਮਾਮਲਾ ਜਲੰਧਰ ਤੋਂ ਸਾਹਮਣੇ ਆਇਆ। ਪਰ ਇੱਥੇ ਕੁਲਵੰਤ, ਸਭ ਤੋਂ ਖਾਸ ਗੱਲ ਕੀ ਹੈ ਕਿ ਜਦੋਂ ਅਸੀਂ ਆਪਣੇ ਜੇਕਰ ਮੀਡੀਆ ਦੀ ਗੱਲ ਕੀਤੀ ਜਾਵੇ, ਅਕਸਰ ਅਜਿਹੀਆਂ ਖਬਰਾਂ ਨੂੰ ਇਸ ਕਰਕੇ ਨਸ਼ਰ ਕਰਦੇ ਰਹਿੰਦੇ ਹਾਂ ਕਿ ਮਾਪਿਆਂ ਨੂੰ ਇਹਨਾਂ ਖਬਰਾਂ ਨੂੰ ਦੇਖਣ ਤੋਂ ਬਾਅਦ ਥੋੜ੍ਹਾ ਜਿਹਾ ਇਲਮ ਹੋ ਜਾਵੇ ਕਿ ਇਹ ਹਾਦਸੇ ਵਾਪਰਦੇ ਨੇ।
ਜੀ
ਮੈਂ ਤੁਹਾਨੂੰ ਜ਼ਿਆਦਾ ਮਤਲਬ ਜੇਕਰ ਗੱਲ ਕੀਤੀ ਜਾਵੇ, ਜਦੋਂ ਬਸੰਤ ਦਾ ਟਾਈਮ ਹੁੰਦਾ ਆ, ਅਸੀਂ ਕਈ ਤਰ੍ਹਾਂ ਦੀਆਂ ਖਬਰਾਂ ਇਹੋ ਜਿਹੀ ਨਸ਼ਰ ਕਰਦੇ ਹਾਂ। ਇਸ ਕਰਕੇ ਇਸ ਖਬਰ ਨੂੰ ਜ਼ਰੂਰ ਜਿਹੜੇ ਮਾਪੇ ਸੁਣਦੇ ਪਏ ਆ ਅੱਗੇ ਸ਼ੇਅਰ ਕਰਨ ਦੀ ਕੋਸ਼ਿਸ਼ ਕਰਨਾ ਤਾਂ ਕਿ ਕਿਸੇ ਦੀ ਜਾਨ ਬਚ ਜਾਵੇ, ਕਿ ਜਦੋਂ ਤੁਹਾਡਾ ਬੱਚਾ ਛੋਟਾ ਆ ਤਾਂ ਤੁਸੀਂ ਮਾਪਿਆਂ ਦਾ ਫਰਜ਼ ਬਣਦਾ ਆ ਕਿ ਉਸਨੂੰ ਆਪਣੀਆਂ ਅੱਖਾਂ ਤੋਂ ਪਰੋਖੇ ਨਾ ਕੀਤਾ ਜਾਵੇ, ਨਹੀਂ ਤਾਂ ਅਜਿਹੇ ਹਾਦਸੇ ਜਿਹੜੇ ਆ, ਕਈ ਵਾਰ ਬੱਚਾ ਇੱਕਦਮ ਰੋਡ ਤੇ ਭੱਜ ਜਾਂਦਾ, ਕਈ ਵਾਰ ਬੱਚਾ ਕੋਠੇ ਤੇ ਪਤੰਗ ਚੜਾਉਂਦਾ ਹੁੰਦਾ ਆ, ਤੇ ਉਹੀ ਇਹ ਐਗਜ਼ਾਮਪਲ ਸਾਹਮਣੇ ਆਈ ਹੈ।
ਕਲੇਰ ਸਾਹਿਬ, ਮੇਰਾ ਇੱਕ ਸਵਾਲ ਹੈ ਕਿ ਦੇਖੋ, ਬੱਚਾ ਜਿਸ ਤਰ੍ਹਾਂ ਤੀਸਰੀ ਜਮਾਤ ਦਾ ਦੱਸਿਆ ਜਾ ਰਿਹਾ, ਉਸ ਦੀ ਹਾਈਟ ਵੀ ਬਹੁਤ ਘੱਟ ਹੋਣੀ ਹੈ ਤੇ ਜਿਸ ਦੀ ਰੱਸੀ ਉਸਨੇ ਸੁੱਟੀ ਹੈ ਉਸ ਦੀ ਵੀ ਕੋਈ ਹਾਈਟ ਜ਼ਿਆਦਾ ਨਹੀਂ ਹੋਣੀ। ਕੀ ਲੱਗਦਾ ਹੈ ਕਿ ਤਾਰਾਂ ਨੀਵੀਆਂ ਹੋਣ ਕਾਰਨ ਇਹ ਹਾਦਸਾ ਵਾਪਰਿਆ?
ਦੇਖੋ, ਪਹਿਲੀ ਗੱਲ ਤਾਂ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਸੀ ਕਿ ਸਾਡੇ ਹਜੇ ਦੇਸ਼ ਤੇ ਜੋ ਆਜ਼ਾਦੀ ਤੋਂ ਬਾਅਦ ਦਾ ਸਿਸਟਮ ਲੱਗਿਆ, ਉਹ ਬੜੀ ਕਾਹਲੀ ਦੇ ਵਿੱਚ ਜਾਂ ਉਦੋਂ ਇੰਨਾ ਉੱਥੋਂ ਦੇ ਹੁਕਮਰਾਨਾਂ ਨੂੰ ਪਤਾ ਨਹੀਂ ਹੋਣਾ ਸੀ ਕਿ ਇਹ ਸਿਸਟਮ ਆਖਰ ਕੰਮ ਕਿਵੇਂ ਕਰਦੇ ਆ।
ਜੀ।
ਜਦੋਂ ਅਸੀਂ ਸਿਸਟਮ ਦੇ ਵਿੱਚ ਪੈ ਜਾਂਦੇ ਹਾਂ ਤਾਂ ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਇਸ ਨੂੰ ਐਵੇਂ ਨਹੀਂ ਐਵੇਂ ਕਰਨਾ ਪੈਣਾ ਸੀਗਾ।
ਜੀ।
ਪਰ ਹਾਂ, ਇੱਥੇ ਦੁਖਾਂਤ ਇਹ ਵੀ ਆ ਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਸੱਤਰ ਪਝੱਤਰ ਸਾਲ ਹੋਣ ਤੋਂ ਬਾਅਦ ਵੀ ਜੇਕਰ ਕਹਿੰਦੇ ਆ ਕਿ ਇੱਕ ਸ਼ਹਿਰ ਨੂੰ ਇੱਕ ਐਮ ਐਲ ਏ ਸਿਲੈਕਟ ਕਰ ਲਵੇ, ਮੰਨ ਕੇ ਚੱਲੋ ਉਸ ਐਮ ਐਲ ਏ ਦੇ ਆਧਾਰ ਖੇਤਰ ਦੇ ਵਿੱਚ ਜਿੰਨਾ ਵੀ ਏਰੀਆ ਆਉਂਦਾ ਆ, ਆਪਣੇ ਕੌਂਸਲਰਾਂ ਤੋਂ ਜਾਂ ਜਿਹੜਾ ਸ਼ਹਿਰ ਦਾ ਪ੍ਰਧਾਨ ਹੁੰਦਾ ਆ, ਤੁਸੀਂ ਤਫਤੀਸ਼ ਦੇ ਰਾਹੀਂ ਜੇਕਰ ਕੰਮ ਸ਼ੁਰੂ ਕਰਾਵੋਗੇ ਬਈ ਅੱਜ ਜੀ ਇੱਕ ਗਲੀ ਦਾ ਸੈਟਅਪ ਲਾਉਣਾ ਆ, ਕੱਲ੍ਹ ਨੂੰ ਇੱਕ ਮੁਹੱਲੇ ਦਾ ਲਾਉਣਾ ਆ, ਤਾਂ ਬਹੁਤਾ ਜੇਕਰ ਪੰਜ ਸਾਲ ਦਾ ਕਾਰਜਕਾਰੀ ਸਮਾਂ ਹੁੰਦਾ ਆ ਸਰਕਾਰ ਦੇ ਕੋਲ ਤਾਂ ਬਹੁਤੀ ਵੱਡੀ ਗੱਲ ਵੀ ਨਹੀਂ ਹੈ, ਠੀਕ ਹੈ ਨਾ।
ਜੀ। ਜੀ।
ਬਟ ਇੱਥੇ ਸਰਕਾਰਾਂ ਦੀਆਂ, ਸਾਡੀ ਸਰਕਾਰਾਂ ਦੀਆਂ ਜਿਹੜੀਆਂ ਵਿਜ਼ਨਸ ਹੁੰਦੇ ਆ ਬੜੇ ਛੋਟੇ ਰਹਿ ਗਏ ਆ।
ਜੀ।
ਇਹ ਸਰਕਾਰਾਂ ਦੇ ਵਿਜ਼ਨ ਸਿਰਫ ਆਪਣੇ ਕਾਰਜਕਾਰੀ ਦੇ ਟਾਈਮ ਪੰਜ ਪੰਜ ਸਾਲ ਦਾ ਉੱਥੋਂ ਤੱਕ ਰਹਿ ਗਏ ਆ ਕਿ ਵੱਡੇ ਵੱਡੇ ਵਾਅਦੇ ਕਰ ਦੇਵੋ, ਦਾਅਵੇ ਕਰ ਦੇਵੋ ਤੇ ਦਾਅਵਿਆਂ ਨੂੰ ਪੂਰਾ ਕਰਦੇ ਕਰਦੇ ਐਵੇਂ ਸਮਾਂ ਲੰਘ ਜਾਵੇ ਕਿ ਲੋ ਬਈ ਸਰਕਾਰਾਂ ਨੂੰ ਇਹ ਹੁੰਦਾ ਵੀ ਸਾਡਾ ਜਿਹੜਾ ਪੰਜ ਸਾਲ ਦਾ ਕਾਰਜਕਾਲ ਆ ਉਹ ਬਸ ਲੰਘ ਜਾਵੇ ਠੀਕ ਤਰੀਕੇ ਨਾਲ, ਅਗਲੀ ਵਾਰੀ ਜਦੋਂ ਨਵੇਂ ਇਲੈਕਸ਼ਨਸ ਆਉਣਗੀਆਂ ਫੇਰ ਇੱਕ ਲੋਲੀਪੌਪ ਦੇ ਦਾਂਗੇ।
ਹੂੰ
ਇਹ ਦੁਖਾਂਤ ਸਾਡੇ ਦੇਸ਼ ਦਾ ਹੈਗਾ ਆ।
ਜੀ।
ਪਰ ਦੂਸਰੇ ਪਾਸੇ ਜਿਹੜਾ ਤੁਸੀਂ ਸਵਾਲ ਕੀਤਾ ਆ ਇਹ ਤਾਰਾਂ ਨੀਵੀਆਂ ਦਾ, ਇਹ ਇਸੇ ਕਰਕੇ ਹੀ ਆ ਕਿਉਂਕਿ ਇਸ ਪੂਰੇ ਮਾਮਲੇ ਤੇ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਜਾਂ ਜੋ ਹਾਲਾਤ ਬਣੇ ਹੋਏ ਨੇ ਸਾਡੇ, ਕੋਈ ਬਰੀਕੀ ਦੇ ਨਾਲ ਨਹੀਂ ਸੋਚਦਾ ਪਿਆ। ਜਦੋਂ ਅਜਿਹੀਆਂ ਘਟਨਾਵਾਂ ਹੋ ਜਾਂਦੀਆਂ ਤਾਂ ਓਬਵੀਅਸ ਆ ਪੇਰੈਂਟਸ ਤੇ ਸਾਰਾ ਬਲੇਮ ਗੇਮ ਆ ਜਾਂਦੀ ਹੈ ਕਿ ਪੇਰੈਂਟਸ ਆਪਣੇ ਬੱਚੇ ਤੇ ਧਿਆਨ ਨਹੀਂ ਰੱਖਿਆ।
ਜੀ ਜੀ ਬਹੁਤ ਬਹੁਤ ਧੰਨਵਾਦ ਕਲੇਰ ਸਾਹਿਬ।
ਤਾਂ ਅ, ਦੇਖਿਆ ਗਿਆ ਹੈ ਕਿ ਤਾਰਾਂ ਨੀਵੀਆਂ ਸਨ ਭਾਵੇਂ, ਪਰ ਜਿਸ ਤਰ੍ਹਾਂ ਬੱਚੇ ਇਕੱਲੇ ਖੇਡਣ ਨੂੰ ਛੱਡ ਦਿੱਤੇ ਜਾਂਦੇ ਨੇ ਤਾਂ ਬੱਚਿਆਂ ਵੱਲ ਧਿਆਨ ਵੀ ਮਾਪਿਆਂ ਦੇਣਾ ਜ਼ਰੂਰ ਬਣਦਾ ਹੈ, ਕਿਉਂਕਿ ਬੱਚੇ ਦੀ ਉਮਰ ਬਹੁਤ ਛੋਟੀ ਦੱਸੀ ਜਾ ਰਹੀ ਹੈ। ਇੰਨੀ ਛੋਟੀ ਉਮਰ ਦੇ ਬੱਚੇ ਨੂੰ ਅ, ਇਕੱਲਿਆਂ ਭੇਜ ਦੇਣਾ ਜਾਂ ਕਿਸੇ ਨਿਗਰਾਨੀ ਦੇ ਹੇਠ ਨਾ ਭੇ- ਹੋਣਾ ਬਹੁਤ ਮੰਦਭਾਗਾ ਹੈ। ਪਰ ਅਸੀਂ ਅਰਦਾਸ ਕਰਦੇ ਹਾਂ ਕਿ ਬੱਚਾ ਸਿਹਤਮੰਦ ਹੋ ਜਾਵੇ, ਉਸ ਠੀਕ ਹੋ ਜਾਵੇ, ਕੋਈ ਇਸ ਤਰ੍ਹਾਂ ਦੇ ਆਸਾਰ ਨਾ ਬਣ ਕੇ ਮਾਪਿਆਂ ਨੂੰ ਜਿਹੜਾ ਨਮੋਸ਼ੀ ਦਾ ਸਾਹਮਣਾ ਕਰਨਾ ਪਵੇ।